ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਦਾ ਲੋਕ ਸਭਾ ਚੋਣਾਂ ਦੇ ਵਿੱਚ ਤਕਰੀਬਨ ਤਕਰੀਬਨ ਭੋਗ ਪੈ ਗਿਆ। ਭੋਗ ਤਾਂ ਪਿਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਬਣ ਗਈ ਸੀ ਤੇ ਹੁਣ ਜਿਹੜੀ ਬਠਿੰਡਾ ਸੀਟ ਜਿੱਤੀ ਹੈ ਬੀਬਾ ਹਰਸਿਮਰਤ ਕੌਰ ਬਾਦਲ ਨੰਨ੍ਹੀ ਸ਼ਾਹ ਨੇ, ਤਕਰੀਬਨ ਪੰਜਾਹ ਤੋਂ ਸੱਠ ਕਰੋੜ ਰੁਪਈਆ ਲਾ ਕੇ ਜਿੱਤੀ ਹੈ। ਪੰਜਾਹ ਤੋਂ ਸੱਠ ਕਰੋੜ ਰੁਪਈਆ ਖਰਚ ਕੀਤਾ, ਵੋਟਾਂ ਖਰੀਦੀਆਂ ਗਈਆਂ ਤੇ ਜਿਹਦੇ ਵਿੱਚ ਸਕੂਟਰੀਆਂ ਵੰਡੀਆਂ ਗਈਆਂ, ਏਸੀ ਵੰਡੇ ਗਏ, ਕੂਲਰ ਵੰਡੇ ਗਏ, ਸ਼ਰਾਬ, ਭੁੱਕੀ, ਫੀਮ, ਇਹ ਤਾਂ ਪਤਾ ਨਹੀਂ ਕੀ ਕੁਛ ਵੰਡਿਆ ਗਿਆ। ਜਾਣੀ ਕਿ ਕਹਿੰਦੇ ਰਹੇ ਕਿ ਬਾਦਲ ਪਰਿਵਾਰ ਦੀ ਹੋਂਦ ਦਾ ਸਵਾਲ ਹੈ, ਇੱਜ਼ਤ ਦਾ ਸਵਾਲ ਹੈ, ਜੇ ਇਹ ਸੀਟ ਹਾਰ ਗਏ, ਜਿੱਤ ਗਏ। ਤੇ ਇੱਥੋਂ ਤੱਕ ਵੀ ਕਿਆਸਰਾਈ ਲੱਗੀ, ਲੋਕਾਂ ਨੇ ਲਾਈ ਕਿ ਖੁੱਡੀਆਂ ਸਾਹਿਬ ਨੂੰ ਵੀ ਵੀਹ ਤੀਹ ਕਰੋੜ ਦੀ ਆਫਰ ਕੀਤੀ ਗਈ ਸੀ, ਉਹਨਾਂ ਨੇ ਲਏ ਪਤਾ ਨਹੀਂ ਨਾ ਲਏ, ਇਹ ਤਾਂ ਰੱਬ ਜਾਣਦਾ ਜਾਂ ਇਹ ਜਾਣਦੇ ਨੇ, ਪਰ ਅਫਵਾਹਾਂ ਇਹ ਜ਼ਰੂਰ ਸੀ। ਚਲੋ ਜੋ ਵੀ ਹੋਇਆ, ਦੋ ਤਿੰਨ ਗੱਲਾਂ ਕਹਿਣੀਆਂ ਨੇ। ਜਿਹੜੇ ਸਾਡੇ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਪੰਜਾਬ ਦੇ ਹਾਲਾਤ ਵਿਗੜ ਗਏ, ਪੰਜਾਬ ਬੇਰੁਜ਼ਗਾਰ ਹੋ ਗਿਆ, ਬੜਾ ਕੁਛ ਸੱਥਾਂ ਵਿੱਚ ਬੈਠ ਕੇ ਕਿਹਾ ਜਾਂਦਾ ਹੈ, ਪਰ ਜਿਨ੍ਹਾਂ ਲੋਕਾਂ ਨੇ ਵੋਟਾਂ ਮੁੱਲ ਵੇਚੀਆਂ ਨੇ ਤੇ ਉਹਨਾਂ ਦੀ ਜ਼ਮੀਰ ਮਰੀ ਹੋਈ ਹੈ। ਜਿਹੜੇ ਲੋਕ ਵੋਟਾਂ ਵੇਚਦੇ ਨੇ ਉਹ ਆਪਣੇ ਬੱਚਿਆਂ ਦਾ ਫਿਊਚਰ ਭਵਿੱਖ ਵੇਚਦੇ ਨੇ। ਜਿਹੜੇ ਬਾਦਲ ਪਰਿਵਾਰ ਨੇ ਵੋਟਾਂ ਖਰੀਦੀਆਂ, ਜਿੱਤ ਗਏ, ਉਹਨਾਂ ਕੋਲੇ ਤੇ ਰਜਵਾੜਾ ਸ਼ਾਹੀ ਹੈ। ਪਰ ਕੀ ਜਿਹੜੇ ਪੰਜਾਬ ਦੇ ਲੋਕ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ ਉਹ ਆਟੇ ਦਾਲ 'ਤੇ ਖੜ੍ਹੇ ਨੇ? ਜ਼ਿਆਦਾ ਫੋਕਸ ਜਿਹੜਾ ਸੀ ਬਾਦਲ ਪਰਿਵਾਰ ਨੇ ਆਟਾ ਦਾਲ ਵਾਲਿਆਂ ਦੇ ਘਰਾਂ ਵਿੱਚ ਜਾ ਕੇ ਕੀਤਾ। ਜਿਹੜੀਆਂ ਝੰਡੀਆਂ ਮੈਂ ਲੱਗੀਆਂ ਦੇਖੀਆਂ ਸੀ, ਉਹਨਾਂ ਲੋਕਾਂ ਦੇ ਘਰਾਂ 'ਤੇ ਝੰਡੀਆਂ ਲੱਗੀਆਂ ਸੀ ਜਿਹੜੇ ਕਹਿੰਦੇ ਅਸੀਂ ਬਾਬਾ ਸਾਹਿਬ ਭੀਮ ਰਾਓ ਨੂੰ ਮੰਨਦੇ ਹਾਂ, ਉਹਨਾਂ ਦੇ ਲਿਖੇ ਸੰਵਿਧਾਨ ਨੂੰ ਫੋਲੋ ਕਰਦੇ ਹਾਂ। ਉਹਨਾਂ ਲੋਕਾਂ ਦੇ ਕੋਠਿਆਂ 'ਤੇ ਝੰਡੀਆਂ ਲੱਗੀਆਂ ਹੋਈਆਂ ਸੀ ਤੱਕੜੀ ਦੀਆਂ, ਤਾਂ ਬੀਬਾ ਹਰਸਿਮਰਤ ਕੌਰ ਬਾਦਲ ਜਿੱਤੀ ਹੈ। ਜਾਣੀ ਕਿ ਉਹਨਾਂ ਲੋਕਾਂ ਨੂੰ ਇਹ ਲੋਲੀਪਾਪ ਦਿੱਤਾ ਗਿਆ ਕਿ ਆਟਾ ਦਾਲ ਸਕੀਮ ਸ਼੍ਰੋਮਣੀ ਅਕਾਲੀ ਦਲ ਨੇ ਲੈ ਕੇ ਆਂਦੀ ਹੈ, ਸਾਨੂੰ ਵੋਟਾਂ ਦਿਓ।
ਪਰ ਜਿੰਨਾ ਚਿਰ ਅਸੀਂ ਆਪਣੀ ਜ਼ਮੀਰ ਵੇਚਦੇ ਰਵਾਂਗੇ, ਓਨਾ ਚਿਰ ਅਸੀਂ ਪੰਜਾਬ ਦੇ ਹਮਦਰਦੀ, ਪੰਜਾਬ ਦੇ ਦਰਦੀ ਨਹੀਂ ਹੋ ਸਕਦੇ, ਅਤੇ ਨਾ ਹੀ ਅਸੀਂ ਇਹ ਕਹਿ ਸਕਦੇ ਹਾਂ ਕਿ ਅਸੀਂ ਡਾਕਟਰ ਅੰਬੇਦਕਰ, ਬਾਬਾ ਸਾਹਿਬ ਭੀਮ ਰਾਓ ਨੂੰ ਮੰਨਦੇ ਹਾਂ। ਅਸੀਂ ਤਾਂ ਬਾਦਲਾਂ ਦੇ ਪੁਜਾਰੀ ਹਾਂ। ਸਾਨੂੰ ਆਟਾ ਦਾਲ ਦੀ ਲੋੜ ਹੈ, ਅਤੇ ਜਿਨ੍ਹਾਂ ਨੇ ਆਟਾ ਦਾਲ ਦੀ ਸਕੀਮ ਦੇ ਤਹਿਤ ਵੋਟਾਂ ਮੰਗੀਆਂ, ਪੈਸੇ ਦਿੱਤੇ, ਉਹਨਾਂ ਦੀ ਸ਼ਰਮ ਤੇ ਲਹੀ ਹੋਈ ਹੈ। ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇਹ ਦੁਨੀਆ 'ਤੇ ਨਹੀਂ ਰਹੇ, ਉਹ ਨਾਲ ਕੀ ਲੈ ਕੇ ਗਏ ਜਾਂ ਪਿੱਛੇ ਕੀ ਛੱਡ ਕੇ ਗਏ, ਇਹ ਬਹੁਤ ਵੱਡੇ ਸਵਾਲ ਨੇ। ਪਰ ਅਸੀਂ ਜੋ ਕੁਝ ਕੀਤਾ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਵਾਸਤੇ, ਅਤੇ ਉਹਦਾ ਖਮਿਆਜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਜਾਂ ਐ ਇਉਂ ਕਹਿ ਲਈਏ ਆਉਣ ਵਾਲੇ ਸਾਡੇ ਫਿਊਚਰ ਨੂੰ, ਭਵਿੱਖ ਨੂੰ ਉਹ ਖਮਿਆਜਾ ਭੁਗਤਣਾ ਪੈਣਾ। ਪਰ ਅਸੀਂ ਬੇਸ਼ਰਮ ਲੋਕ ਹਾਂ। ਅਸੀਂ ਜਿਹੜਾ ਸ਼ਬਦ ਮੈਂ ਵਰਤਦਾ ਹੁੰਦਾ ਭੇਡਾਂ, ਉਹ ਸਾਡੇ 'ਤੇ ਢੁਕਦਾ। ਕੋਈ ਗੱਲ ਨਹੀਂ, ਜੇ ਬੀਬਾ ਜਿੱਤ ਗਈ ਤਾਂ ਵੀ ਵੱਡੀ ਗੱਲ ਨਹੀਂ, ਜੇ ਹਾਰ ਜਾਂਦੀ ਤਾਂ ਵੀ ਵੱਡੀ ਗੱਲ ਨਹੀਂ ਸੀ। ਪਰ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਦੀ ਜ਼ਮੀਰ ਕਿੱਡੀ ਕੁ ਹੈ ਅਤੇ ਇਹ ਸਮਝ ਆ ਗਈ। ਬੇਅਦਬੀ ਕਰਾਈ ਹੈ ਜੀ ਬਾਦਲਾਂ ਨੇ, ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ ਬਾਦਲਾਂ ਨੇ, ਬਾਦਲ ਚਿੱਟਾ ਲੈ ਕੇ ਆਏ ਨੇ, ਬਾਦਲਾਂ ਨੇ ਸ਼੍ਰੋਮਣੀ ਕਮੇਟੀ 'ਤੇ ਕਬਜ਼ਾ ਕੀਤਾ ਹੋਇਆ ਅਤੇ ਅਸੀਂ ਸਭ ਕੁਝ ਭੁੱਲ ਗਏ। ਸਾਨੂੰ ਤਾਂ ਕੀ ਚਾਹੀਦਾ? ਕੂਲਰ ਚਾਹੀਦਾ ਸੀ। ਜਿਹਦੇ ਘਰੇ ਦਸ ਵੋਟਾਂ 'ਚ ਕੂਲਰ ਮਿਲ ਗਿਆ, ਜਿਹਦੇ ਦਸ ਤੋਂ ਵੱਧ ਸੀ ਸਕੂਟਰੀ ਮਿਲ ਗਈ, ਕਿਸੇ ਨੂੰ ਏ ਸੀ ਮਿਲ ਗਿਆ, ਕਿਸੇ ਨੂੰ ਪੇਟੀ ਸ਼ਰਾਬ ਦੀ ਮਿਲ ਗਈ। ਬਸ ਇੰਨੀ ਕੁ ਸਾਡੀ ਔਕਾਤ ਸੀ, ਅਸੀਂ ਫਿਰ ਜਿਤਾਤੀ ਬੀਬੀ। ਅਤੇ ਹੁਣ ਬੀਬੀ ਨੇ ਇੱਕ ਵਾਰੀ ਜਿੱਤ, ਬੀਬੀ ਇੱਕ ਵਾਰੀ ਜਿੱਤ ਗਈ ਅਤੇ ਮੁੜ ਕੇ ਬੀਬੀ ਨੇ ਸ਼ਕਲ ਦਿਖਾਉਣੀ ਨਹੀਂ, ਟੀ ਵੀ 'ਤੇ ਦਿਸਿਆ ਕਰੂ ਬੀਬੀ। ਜਾਣੀ ਕਿ ਇਹ ਸਾਡੀ ਔਕਾਤ ਹੈ ਪੰਜਾਬ ਦੇ ਲੋਕਾਂ ਦੀ, ਖਾਸ ਕਰਕੇ ਬਠਿੰਡਾ ਲੋਕ ਸਭਾ ਹਲਕਾ ਦੀ। ਬਸ ਇੰਨੀ ਗੱਲ ਹੀ ਕਹਿਣੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।